Moga ਵਿੱਚ Curfew ਦੌਰਾਨ ਜਿੱਥੇ ਚਾਰ ਪਹੀਆ ਵਾਹਨ ਚਾਲਕਾਂ ਨੂੰ ਮਾਰਕੀਟ ਵਿੱਚ ਦਾਖਲ ਹੋਣ ਦੀ ਆਗਿਆ ਨਹੀਂ ਹੈ, ਤੁਸੀਂ ਵੇਖ ਸਕਦੇ ਹੋ ਕਿ ਕਿੰਨੇ ਚਾਰ ਪਹੀਆ ਵਾਹਨ, ਆਟੋ, ਕਾਰ, ਜੀਪਾਂ ਨੇ ਇੱਥੇ ਟ੍ਰੈਫਿਕ ਜਾਮ ਕਰ ਦਿੱਤਾ ਹੈ। ਇੱਥੋਂ ਤੱਕ ਕਿ ਪੈਦਲ ਚੱਲਣ ਵਾਲਿਆਂ ਲਈ ਵੀ ਬਾਹਰ ਨਿਕਲਣਾ ਮੁਸ਼ਕਿਲ ਹੋ ਗਿਆ ਹੈ, ਜਦੋਂ ਕਿ ਆਮ ਲੋਕਾਂ ਦਾ ਕਹਿਣਾ ਹੈ ਕਿ ਕੁਝ ਲੋਕ ਬਿਨਾਂ ਕਿਸੇ ਕੰਮ ਤੋਂ ਬਾਜ਼ਾਰਾਂ ਵਿੱਚ ਜੀਪ ਅਤੇ ਕਾਰਾਂ ਦੇ ਵਿੱਚ ਭਟਕ ਰਹੇ ਹਨ, ਜਦੋਂ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਚਾਰ ਪਹੀਆ ਵਾਹਨ ਚਲਾਏ ਜਾਣ ਤੋਂ ਸਖਤ ਮਨਾ ਕੀਤਾ ਗਿਆ ਹੈ। ਜੇ ਪ੍ਰਸ਼ਾਸਨ ਇਸ ਵੱਲ ਹੋਰ ਧਿਆਨ ਨਹੀਂ ਦਿੰਦਾ ਤਾਂ ਸਮੱਸਿਆ ਹੋਰ ਵੀ ਗੰਭੀਰ ਹੋ ਸਕਦੀ ਹੈ।
ਲੋਕ ਐਵੇਂ ਹੀ ਪਿੰਡਾਂ ਵਿੱਚੋਂ ਨਿਕਲ ਕੇ ਫੋਰ ਵੀਲਰ ਲੈ ਕੇ ਆ ਰਹੇ ਹੈ, ਬਿਨਾਂ ਵਜ੍ਹਾ ਇੱਥੇ ਸਮਾਨ ਦੀ ਖਰੀਦਦਾਰੀ ਕਰ ਰਹੇ ਹੈ। ਵਾਰ-ਵਾਰ ਹਦਾਇਤਾਂ ਦਿੱਤੀਆਂ ਜਾਂਦੀਆਂ ਕਿ ਆਪਣੇ ਫੋਰ ਵੀਲਰ ਹੈ ਜਿਹੜੇ ਉਹ ਬਿਲਕੁਲ ਅਲਾਊਡ ਨਹੀਂ। ਔਰ ਅਸੀਂ ਦੇਖਿਆ ਸੀ ਥੋੜੀ ਦੇਰ ਪਹਿਲਾਂ ਮੈਂ ਇੱਕ ਪੁਲਿਸ ਮੁਲਾਜ਼ਮ ਰੋਕ ਰਹੇ ਸੀ, ਲੋਕਾਂ ਨੂੰ ਮਨਾ ਕਰ ਰਹੇ ਸੀ ਫੋਰ ਵੀਲਰ ਲਿਜਾਣ ਦੇ ਲਈ, ਪਰ ਲੋਕ ਲੜਦੇ ਆ ਪੁਲਿਸ ਕਰਮਚਾਰੀਆਂ ਦੇ ਨਾਲ। ਇਹ ਦਿਨ ਰਾਤ ਸਾਡੀ ਸੇਵਾ 'ਚ ਲੱਗੇ ਆ, ਪਰ ਲੋਕ ਖੁਦ ਹੀ ਜਿਹੜੀ ਹੈ ਕਾਨੂੰਨ ਦੀ ਪਾਲਣਾ ਨਹੀਂ ਕਰਦੇ। ਔਰ ਅਕਸਰ ਹੀ ਉਹ ਲੋਕ ਕਾਨੂੰਨ ਦੀ ਪਾਲਣਾ ਨਹੀਂ ਕਰਦੇ ਜਿਹੜੇ ਸੋਸ਼ਲ ਮੀਡੀਆ ਤੇ ਬੜੇ ਆਪਦੇ ਆਪ ਨੂੰ ਚਮਕਾ ਚਮਕਾ ਕੇ ਕਹਿੰਦੇ ਆ ਕਿ ਨਿਯਮ ਦੀ ਪਾਲਣਾ ਕਰੋ, ਪਾਲਣਾ ਕਰੋ। ਪਰ ਅੱਜ ਸਵੇਰ ਤੋਂ ਅਸੀਂ ਦੇਖ ਰਹੇ ਹਾਂ ਇੰਨਾ ਕਿ ਜ਼ਿਆਦਾ Lock Down ਦੀਆਂ ਧੱਜੀਆਂ ਉੜੀਆਂ, ਫੋਰ ਵੀਲਰਸ ਦੇ ਵੱਲੋਂ ਉਡਾਈਆਂ ਗਈਆਂ, ਔਰ ਕਿਸ ਹੱਦ ਤੱਕ ਇਹ ਜਿਹੜੀ ਗਲਤੀ ਹੈ ਇਹ ਲੋਕਾਂ ਦੀ ਵੀ ਹੈ, ਲੋਕਾਂ ਨੂੰ ਇਹਦੀ ਕਾਨੂੰਨ ਦੀ ਜਿਹੜੀ ਹੈ ਪਾਲਣਾ ਕਰਨੀ ਚਾਹੀਦੀ ਹੈ।
ਪਬਲਿਕ ਨੂੰ ਇਹ ਸੋਚਣਾ ਚਾਹੀਦਾ ਹੈ, ਸਾਡੇ ਵਾਸਤੇ ਮਾਨਯੋਗ ਡਿਪਟੀ ਸਾਹਿਬ ਨੇ, ਡੀਸੀ ਸਾਹਿਬ ਨੇ ਵੀ ਸਾਨੂੰ ਛੋਟ ਦਿੱਤੀ ਹੈ, ਅਸੀਂ ਉਹਦੇ ਹਦਾਇਤਾਂ ਨੂੰ ਪਾਲਣਾ ਕਰਦੇ ਹੋਏ ਸਾਨੂੰ ਵੀ ਉਹਨਾਂ ਦੇ ਨਾਲ ਰ- ਮਿਲ ਕੇ ਸਹਿਯੋਗ ਦੇਣ ਦਾ ਚਾਹੀਦਾ ਹੈ, ਬ- ਬਣਦਾ ਫਰਜ਼। ਪਰ ਪਬਲਿਕ ਆਪਣੀ ਮਨਮਰਜ਼ੀ ਕਰ ਰਹੀ, ਫੋਰ ਵੀਲਰਾਂ ਤੇ ਜਾ ਰਹੀ ਹੈ, ਟ੍ਰੈਫਿਕ ਜਾਮ ਕਰ ਰਹੀ ਹੈ ਤੇ ਇਸ ਦੇ ਨਾਲ ਇਕੱਠ ਜ਼ਿਆਦਾ ਹੋ ਰਿਹਾ, ਟ੍ਰੈਫਿਕ ਜਾਮ ਹੋ ਰਿਹਾ। ਤੇ ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਹੈ ਕਿ ਅਸੀਂ ਪੁਲਿਸ ਦਾ ਤੇ ਮਾਨਯੋਗ ਡੀਸੀ ਸਾਹਿਬ ਦੇ ਹੁਕਮਾਂ ਦਾ ਪਾਲਣਾ ਕਰਨੀ ਚਾਹੀਦੀ ਹੈ।
Moga ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ, S M Z News.